ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ। ਹੋਰ ਦੱਸੋ ਕਿਵੇਂ ਹੋ ਸਾਰੇ? ਵਧੀਆ, ਅਸੀਂ ਤਾਂ ਠੀਕ ਠਾਕ। ਅੱਜ ਤੁਹਾਨੂੰ ਸਹਿਜ ਦੇ ਕਾਰਨਾਮੇ ਦਿਖਾਉਂਦੇ ਆ ਕਿਆ ਲੱਗੀ ਹੋਈ ਕਰਨ। ਸਹਿਜ ਅੱਗੇ ਕਰਨ ਲੱਗੀ ਹੋਈ,
ਕੀੜੀਆਂ ਚੜ ਗਈਆਂ ਸੀਗੀਆਂ।
ਫਿਰ ਇਹ ਕਰਨਾ ਕਿਆ ਕਰਦੀ?
ਹਲਦੀ ਪਾਉਂਦੀ ਆ।
ਐਨੀ ਥੋੜਾ ਪਾਈ ਦੀ ਹੁੰਦੀ, ਉਹ ਰਹਿਣ ਦੇ, ਡੀ ਟੀ ਡੀ ਹੈਗੀ ਉਹ ਪਾ ਦਾਂਗੇ।
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ,
ਸਵੇਰੇ ਬਾਰਿਸ਼ ਹੋਈ ਸੀਗੀ, ਬਾਰਿਸ਼ ਹੋਣ ਤੋਂ ਬਾਅਦ ਥੋੜੀ ਬਹੁਤੀ ਕੀੜੀਆਂ ਨਿਕਲਦੀਆਂ ਹੀ ਹੁੰਦੀਆਂ। ਇਹਨੇ ਪੂਰੀ ਚੱਕ ਕੇ ਲਾਈਨ ਲਗਾਤੀ ਹੋਈ ਹਲਦੀ ਦੀ। ਸਹਿਜ ਇੰਨੀ ਥੋੜਾ ਪਾਈ ਦੀ ਹੁੰਦੀ ਇਹ।
ਕੁਛ ਨਹੀਂ ਹੁੰਦਾ। ਮੈਂ ਕਹਿੰਦੀ ਤੁਹਾਡੀ ਬਹੁਤ ਕੀੜੀਆਂ
ਹੋਏ ਹੋਏ, ਕਿੰਨੀ ਹਲਦੀ ਪਾਤੀ, ਮੜੀ ਮੜੀ ਲਗਾਈ ਦੀ ਹੁੰਦੀ ਆ।
ਬਹੁਤ ਕੀੜੀਆਂ ਸੀਗੀ, ਝੁੰਡ ਸੀਗਾ, ਏਡੇ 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 ਕੀੜੀਆਂ ਦਾ ਝੁੰਡ ਸੀਗਾ, ਪਤਾ ਨਹੀਂ ਕਿੱਥੋਂ ਆ ਗਿਆ।
ਉਹ ਆਪਣੇ ਤਾਂ ਇੰਨੀਆਂ ਹੈ ਆਂਦੀਆਂ ਵੀ ਨਹੀਂ। ਲੈ ਹਲਦੀ ਖਰਾਬ ਕਰਨ ਲੱਗੀ।
ਬਾਂਦਰੀਆਂ ਜਿਹੀਆਂ। ਹੁਈਆ ਵਾ ਦੇ ਦੋ।
ਇਹ ਦੇਖ ਲਓ, ਇਹਨੂੰ
ਮੰਮੀ।
ਆਂਦੇ ਬਾਅਦ ਚ ਇਹਨੂੰ ਫੋਨ ਪਹਿਲਾਂ ਚਾਹੀਦਾ।
ਬੱਲੇ ਬੱਲੇ ਸਬ ਸਬ ਟਿੰਗ ਟਿੰਗ ਬੜਾ ਬੜਾ ਬੱਲੇ। ਯਾ ਯਾ ਬ్రో। ਹਾਏ।
ਲਾਈਟ ਹੈ ਨਹੀਂ, ਹੋਏ ਹੋਏ ਲਾਈਟ ਵੀ ਨਹੀਂ ਹੈਗੀ। ਲਾਈਟ ਹੈ ਨਹੀਂ ਸੀਗੀ ਤੇ ਆਪਾਂ ਨੇ ਬਣਾਇਆ ਬੇਸਣ ਦਾ ਚਿੱਲਾ ਤੇ ਨਾਲ ਪੀਤੀ ਚਾਹ। ਤੇ ਖਾਣ ਪੀਣ ਤੋਂ ਬਾਅਦ ਥੋੜ੍ਹੀ ਦੇਰ ਅਸੀਂ ਬਾਹਰ ਘੁੰਮਣ ਫਿਰਨ ਚੱਲ ਗਏ। ਰੋਟੀ ਬਣਾਉਣ ਨੂੰ ਹਜੇ ਟਾਈਮ ਸੀਗਾ ਤੇ ਮੈਂ ਕਿਹਾ ਚੱਲ ਥੋੜ੍ਹੀ ਦੇਰ ਬਾਹਰ ਘੁੰਮੀ ਆਉਂਦੇ ਆ ਜੀ। ਅਸੀਂ ਰਾਤ ਦੀ ਸੈਰ ਥੋੜ੍ਹੀ ਬੰਦ ਹੀ ਕੀਤੀ ਹੋਈ, ਰੋਜ਼ ਥੱਕ ਜਾਂਦੇ ਡਿਊਟੀ ਤੋਂ ਆ ਕੇ ਤੇ ਰੋਟੀ ਸਬਜ਼ੀ ਬਣਾਉਣੀ ਹੁੰਦੀ, ਉਸੀ 'ਚ ਲੇਟ ਹੋ ਜਾਂਦੇ ਆ। ਇਸ ਲਈ ਅੱਜ ਮੈਂ ਕਿਹਾ ਚੱਲ ਥੋੜ੍ਹਾ ਲੇਟ ਬਣਾਉਂਗੇ, ਪਹਿਲਾਂ ਆਪਾਂ ਘੁੰਮ ਫਿਰ ਕੇ ਆਉਂਦੇ ਬਾਹਰ। ਤੇ ਇੱਧਰ ਲੱਗਿਆ ਹੋਇਆ ਇਹ ਫੋਨ ਦੇਖਣ। ਸਹਿਜ ਆਉਂਦੀ ਉਹ ਟੀ ਵੀ ਮੂਹਰੇ ਬੈਠ ਗਈ, ਇਹ ਤਾਂ ਫੋਨ 'ਚ ਹੀ ਮਸਤ ਰਹਿੰਦਾ। ਤੇ ਇਹਨੇ ਅੱਜ ਸਕੂਲ ਦਾ ਕੰਮ ਕੀਤਾ ਨਹੀਂ ਹੈ ਤੇ ਟਿਊਸ਼ਨ ਵਾਲੀ ਮੈਡਮ ਦਾ ਮੈਨੂੰ ਫੋਨ ਆਇਆ ਸਪੈਸ਼ਲੀ, ਕਹਿੰਦੀ ਇਹਨੇ ਕੰਮ ਨਹੀਂ ਕੀਤਾ।
ਅੱਜ ਕਰਦਾ।
ਕਰ ਫਿਰ ਜਲਦੀ ਜਲਦੀ ਕਰ, ਟਿਊਸ਼ਨ 'ਚ ਕੰਮ ਨਹੀਂ ਕਰਿਆ ਅੱਜ।
ਤਾਂ ਮੈਂ ਰੋਜ਼ ਕਰਦਾ, ਮੈਂ ਤੁਹਾਨੂੰ ਕਹਿੰਦੀ ਆ ਨਾ ਇਹ ਟਿਕਣਾ।
ਉਹਦਾ ਫੋਨ ਆਇਆ, ਕਹਿੰਦਾ ਮੈਂ ਪਾਪਾ ਆਉਂਗਾ ਘਰੇ, ਪਾਪਾ ਕੋਲ ਕਰੂੰਗਾ। ਕਹਿੰਦਾ ਲੱਭ ਕੇ ਲਗਾਏ ਮੈਂ।
ਆ ਠੀਕ ਹੈ ਵੀ।
ਇਹ ਡੰਡੇ ਫੇਰਨ ਵਾਲੇ ਮੰਨੂ ਦੇ।
ਜਲਦੀ ਕਰ।
ਚੁੱਪ ਕਰ ਜਾ।
ਆਹ ਥੋੜੀ ਵੀਡੀਓ ਪਾਏਂਗੀ ਬੇਵਕੂਫ।
ਤੇ ਮੈਨੂੰ ਆ ਵੀ
ਮਤਲਬ ਲਿਆਤੀ।
ਚਲੋ ਜੀ, ਫਿਰ ਰੋਟੀ ਖਾਣ ਤੋਂ ਬਾਅਦ ਇਹਨੂੰ ਸਕੂਲ ਦਾ ਕੰਮ ਕਰਵਾਇਆ ਤੇ ਸਵੇਰੇ ਸਕੂਲ ਵੀ ਜਾਣਾ ਇਹਨੇ। ਚਲੋ ਮਿਲਦੇ ਆ ਜੀ ਅਗਲੀ ਵੀਡੀਓ ਵਿੱਚ। Thanks for watching.